ਹਾਂਜੀ ਦੋਸਤੋ, ਤੁਹਾਡਾ ਬਹੁਤ-ਬਹੁਤ ਸਵਾਗਤ ਆ ਸਵਾਲ ਤੁਹਾਡੇ ਤੇ ਜਵਾਬ ਸਾਡੇ ਦੇ ਵਿੱਚ। ਤੁਸੀਂ ਇਹ ਐਪੀਸੋਡ ਨੂੰ ਬਹੁਤ ਪਿਆਰ ਕਰ ਰਹੇ ਹੋ, ਵਾਚ ਟਾਈਮ ਅਸੀਂ ਦੇਖ ਰਹੇ ਹਾਂ ਬਹੁਤ ਸੋਹਣਾ ਆ ਰਿਹਾ ਤੇ ਤੁਸੀਂ ਸ਼ੇਅਰ ਵੀ ਬਹੁਤ ਸੋਹਣਾ ਕਰ ਰਹੇ ਹੋ, ਬਹੁਤ-ਬਹੁਤ ਧੰਨਵਾਦ। ਅੱਜ ਦਾ ਆਪਾਂ ਸਵਾਲ ਲਵਾਂਗੇ, article 88 ਤੇ 89 ਬੰਦ ਹੋ ਗਿਆ ਤੇ ਕਿਉਂ ਹੋਇਆ, ਤੇ ਹੁਣ D1 ਤੇ article 59 ਕੀ ਹੈ, ਇਹਦੇ ਵਿੱਚ ਜਾਣ ਦਾ ਕੀ ਫਾਇਦਾ। ਆਰਟੀਕਲ ਜਿਹੜਾ 88 ਆ, 89 ਆ, ਜਿਹੜੇ ਲੋਕੀ ਉੱਥੇ ਟੂਰਿਸਟ ਤੇ ਜਾਂਦੇ ਸੀ, ਡੋਂਕੀ ਮਾਰ ਕੇ ਜਾਂਦੇ ਸੀ ਜਾਂ ਸਟੂਡੈਂਟ ਤੇ ਜਾਂਦੇ ਸੀ, ਉੱਥੇ ਪੇਪਰ ਲੋਕ ਕਰਾਉਂਦੇ ਸੀ। ਆਲਰੇਡੀ ਸੈਫ ਕੋਲੇ ਜ਼ਿਆਦਾ ਰਸ਼ ਹੋਣ ਕਰਕੇ, ਇਮਾ ਕੋਲੇ ਜ਼ਿਆਦਾ ਰਸ਼ ਹੋਣ ਕਰਕੇ ਉਹਨਾਂ ਨੇ 3 ਲੱਖ ਤੋਂ ਨੀਅਰ ਅਬਾਊਟ ਫਾਈਲਾਂ ਸੀਗੇ ਜ਼ਿਆਦਾ, ਇਸ ਕਰਕੇ ਉਹਨਾਂ ਨੇ ਬਾਏ ਦੇ ਟਾਈਮ, ਮਤਲਬ ਹੁਣ ਦੇ ਟਾਈਮ ਦੇ ਵਿੱਚ ਉਹ ਚੀਜ਼ ਇਸ ਟਾਈਮ ਸਟਾਪ ਕਰਤੀ ਆ। ਆਉਣ ਵਾਲੇ ਟਾਈਮ ਦੇ ਵਿੱਚ ਉਹ ਓਪਨ ਕਰਨਗੇ, ਫਿਲਹਾਲ ਇਸ ਟਾਈਮ ਬੰਦ ਆ। ਤੇ ਇਸ ਟਾਈਮ ਸਭ ਤੋਂ ਬੈਸਟ ਟਾਈਮ ਆ ਵੀਜ਼ਾ ਅਪਲਾਈ ਕਰਨ ਦਾ ਇੰਡੀਆ ਤੋਂ, ਆਪਣੀ ਨੇਟਿਵ ਕੰਟਰੀ ਤੋਂ ਰੈਜ਼ੀਡੈਂਸੀ ਵੀਜ਼ਾ, ਜਿਹਦੇ ਵਿੱਚ ਸਾਲ ਦੇ ਪੱਕੇ ਪੇਪਰ ਹੁੰਦੇ ਆ। ਇਹਨਾਂ ਨੂੰ article 59 D1 category ਕਹਿ ਦਿੰਦੇ ਆ। ਇਹਦੇ ਵਿੱਚ ਤੁਸੀਂ ਇੰਡੀਆ ਤੋਂ ਹੀ ਜਾ ਸਕਦੇ ਹੋ, ਇੰਡੀਆ ਤੋਂ ਹੀ ਰੈਜ਼ੀਡੈਂਸੀ ਇੱਕ ਸਾਲ ਦੇ ਪੱਕੇ ਪੇਪਰ ਲੈ ਕੇ ਜਾ ਸਕਦੇ ਹੋ। ਈਮਾ ਦੀ ਡੇਟ ਵੀ ਤੁਹਾਨੂੰ ਇੰਡੀਆ ਤੋਂ ਹੀ ਮਿਲੂਗੀ ਤੇ ਤੁਸੀਂ ਇੱਥੇ ਜਾ ਕੇ ਆਪਣਾ Residence visa, TRC card ਤੁਹਾਨੂੰ 3 ਤੋਂ 4 ਮਹੀਨੇ ਚ ਮਿਲ ਜਾਊਗਾ। ਤੁਸੀਂ ਜੇ ਮੈਰਿਡ ਹੋ ਤਾਂ ਤੁਸੀਂ 6 ਮਹੀਨੇ ਬਾਅਦ ਆਪਣੀ ਫੈਮਿਲੀ ਨੂੰ ਬੁਲਾ ਸਕਦੇ ਹੋ, ਆਪਣੀ ਕੋਈ ਵੀ ਉੱਥੇ ਜ਼ਮੀਨ ਲੈ ਸਕਦੇ ਹੋ, ਕੋਈ ਆਪਣਾ ਕਾਰੋਬਾਰ ਚਲਾ ਸਕਦੇ ਹੋ, ਕੋਈ ਕਿਤੇ ਜੌਬ ਵਧੀਆ ਕਰ ਸਕਦੇ ਹੋ, 5 ਸਾਲਾਂ 'ਚ ਪਾਸਪੋਰਟ ਲੈ ਸਕਦੇ ਹੋ। ਅਗਲਾ ਸਵਾਲ ਆਪਣਾ ਕਮੈਂਟ ਦੇ ਵਿੱਚ ਦੇ ਦਿਓ, ਅਸੀਂ ਤੁਹਾਨੂੰ ਕਿਸੇ ਵੀ ਕੰਟਰੀ ਦੇ ਰਿਲੇਟਡ ਅਸੀਂ ਤੁਹਾਨੂੰ ਉਹਦਾ ਜਵਾਬ ਦੇਵਾਂਗੇ। ਇੱਦਾਂ ਜੁੜੇ ਰਹੋ, ਧੰਨਵਾਦ।